ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਵਿੰਦਰ। ਹੋਮਗਾਰਡ ਦਾ ਧਰਨਾ ਸੀ ਪੰਜਾਬ ਦੇ, ਪੰਜਾਬ ਹੋਮਗਾਰਡ ਦੇ ਨਾਲ ਸੰਬੰਧਿਤ ਜਿਹੜੇ ਅਫਸਰ ਨੇ, ਸਾਰਿਆਂ ਨੂੰ ਮਿਲ ਕੇ ਆਏ ਅੱਜ। ਕਿਰਪਾ ਹੋਈ ਹੈ। ਜਗਤਾਰ ਸਿੰਘ ਸੀ ਮੇਰੇ ਨਾਲ ਤੇ ਦੋ ਬਾਈ ਜੀ ਫਤਿਹਗੜ੍ਹ ਸਾਹਿਬ ਤੋਂ, ਇੱਕ ਹੋਰ ਕਿੱਥੋਂ ਸੀ?
ਆਵਾਂਗੇ ਰਾਜਪੁਰੇ ਤੇ।
ਰਾਜਪੁਰੇ ਤੋਂ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਅਸੀਂ ਰਜਿਸਟਰਾਰ ਸਾਹਿਬ ਹਰਿੰਦਰਜੀਤ ਸਿੰਘ ਜੀ, ਸੁਪਰਡੈਂਟ
ਹਰਿੰਦਰਜੀਤ ਸਿੰਘ। ਸੰਦੇਸ਼ ਕੁਮਾਰ ਜੀ।
ਸੁਦੇਸ਼ ਕੁਮਾਰ ਜੀ, ਸੁਖਦੇਵ ਸਿੰਘ।
ਸੁਖਦੇਵ ਸਿੰਘ। ਹਾਂਜੀ, ਆ ਬਘੇਲ ਸਿੰਘ।
ਤੇ ਉਹਨਾਂ ਨੇ ਸਾਡਾ ਇੰਨਾ ਮਾਣ ਕੀਤਾ। ਕਾਫੀ ਦੇਰ ਤੋਂ ਇਹਨਾਂ ਦਾ ਕੋਈ ਮੋਰਚਾ ਅੜਿਆ ਹੋਇਆ ਸੀ। ਚਾਹ ਪਾਣੀ ਪੁੱਛੀ, ਰੱਬ ਵਾਂਗੂ ਸਾਨੂੰ ਉਹਨਾਂ ਨੇ ਬਿਠਾ ਲਿਆ। ਐਡੇ ਵੱਡੇ ਅਫਸਰ ਨੇ, ਰਜਿਸਟਰਾਰ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਉਹਦੇ ਬਾਰੇ ਜੀ ਦੇਖੋ, ਅਸੀਂ ਅੱਜ ਗਏ ਹਾਂ, ਵਧੀਆ ਸਾਡੀ ਗੱਲਬਾਤ ਹੋਈ ਹੈ। ਪਹਿਲਾਂ ਅਸੀਂ ਉੱਥੇ ਗਏ ਆਪਣੇ 17 ਡੀ ਸੈਕਟਰ 'ਚ, ਅਸੀਂ ਉਹਨਾਂ ਕਿਹਾ ਵੀ ਭਾਈ ਸਾਨੂੰ ਡਾਇਰੈਕਟਰ ਸਾਹਿਬ ਨੇ ਬੁਲਾਇਆ, ਵੀ ਸਾਡੀ ਫੋਨ 'ਤੇ ਗੱਲ ਕਰਾ ਦਿਓ। ਉਹਨਾਂ ਨੇ ਸਾਡੀ ਫੋਨ 'ਤੇ ਕੋਈ ਗੱਲ ਨਹੀਂ ਕਰਾਈ। ਜਦੋਂ ਅਸੀਂ ਵੀਡੀਓ ਬਣਾਈ ਤਾਂ ਅਸੀਂ ਫਿਰ ਇਹ ਲੋਕ ਭਵਨ ਚੱਲ ਗਏ ਅਸੀਂ। ਉੱਥੇ ਸਾਡੇ ਜਾਣ ਤੋਂ ਪਹਿਲਾਂ ਸਾਰੀ ਸਟਾਫ ਉੱਥੇ ਖੜ੍ਹਾ ਵੀ ਸਾਡੀ ਵੀਡੀਓ ਬਣਾ ਲਈ। ਵੀਡੀਓ ਬਣਾਉਣ ਤੋਂ ਬਾਅਦ ਵੈਸੇ ਹਰਜਿੰਦਰ ਸਿੰਘ ਸਾਡੀ ਬਹੁਤ, ਹਰਿੰਦਰਜੀਤ ਸਿੰਘ ਸਾਡੀ ਬਹੁਤ।
ਵੀਡੀਓ ਕਿਹਨੇ ਬਣਾਈ?
ਆਪਣੇ ਪੱਤਰਕਾਰ ਸਾਹਿਬ।
ਪੱਤਰਕਾਰ ਕਿਹੜਾ ਆ ਗਿਆ ਉੱਥੇ?
ਆਪਣਾ ਹਰਿੰਦਰ ਸਿੰਘ।
ਅੱਛਾ, ਮੇਰੇ ਹੀ ਨਾਲ।
ਹਾਂ, ਇਹਨਾਂ ਦਾ ਧੰਨਵਾਦ ਕੋਈ।
ਚਲੋ ਜੀ, ਧੰਨਵਾਦ ਜੀ ਹਰਿੰਦਰਜੀਤ ਸਿੰਘ ਜੀ, ਸੁਪਰਡੈਂਟ ਸਾਹਿਬ ਸੁਦੇਸ਼ ਕੁਮਾਰ ਜੀ, ਬੜਾ ਮਾਣ ਕੀਤਾ, ਸਾਰੇ ਰਸਤੇ ਦਿੱਤੇ ਨੇ ਬਾਈ ਜੀ, ਸਾਰੇ ਕਾਗਜ਼ ਪੱਤਰ, ਜਿਨ੍ਹਾਂ ਕਾਗਜ਼ਾਂ ਪੱਤਰਾਂ ਲਈ ਇਹ ਬਜ਼ੁਰਗ ਮੇਰਾ ਕਿੰਨੇ ਦੇਰ ਤੋਂ ਘੁੰਮ ਰਹੇ?
ਮੈਨੂੰ 8-9 ਦਾ ਧਰਨਾ ਲੱਗਿਆ ਹੋਇਆ ਜੀ, 5 ਮਹੀਨੇ ਹੋ ਗਏ, ਜਿਹ 'ਚ ਮੇਰੇ 19 ਚੱਕਰ ਲੱਗ ਲਏ ਮੈਂ।
19 ਚੱਕਰ 'ਚ ਇਹਨਾਂ ਨੂੰ ਕਾਗਜ਼ ਨਹੀਂ ਮਿਲੇ। ਤੇ ਚਲੋ ਗੁਰੂ ਦੀ ਕਿਰਪਾ ਹੈ, ਮੇਰਾ ਕਾਰਡ ਸੀ ਅੱਜ ਮੇਰੇ ਗਲ 'ਚ, ਮਹਾਰਾਜ ਸਲਾਮਤ ਰੱਖੇ। ਤੇ ਇਹਨਾਂ ਨੂੰ ਸਾਰੀ ਫਾਈਲ, ਇਹਨਾਂ ਨੂੰ ਸਾਰੇ ਰਸਤੇ ਦਿੱਤੇ ਨੇ। ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਉਹਨਾਂ ਦਾ, ਹਰਿੰਦਰਜੀਤ ਜੀ ਤੇ ਉਹਨਾਂ ਨਾਲ ਸੁਪਰਡੈਂਟ ਸਾਹਿਬ, ਹੋਰ ਜਿਹੜੇ ਅਫਸਰ ਸਾਨੂੰ ਚਾਹ ਪਾਣੀ ਉਹਨਾਂ ਨੇ ਪਿਲਾਇਆ, ਧੰਨਵਾਦ ਹੈ। ਰਲ ਮਿਲ ਕੇ ਮੋਰਚਾ ਜਿੱਤਣਾ, ਇਹ ਵੀ ਤੁਹਾਡੇ ਬਜ਼ੁਰਗ ਨੇ।
ਹਾਂ, ਬਾਕੀ ਉਹਨਾਂ ਨੇ ਗੱਲ ਇਹ ਕਹੀ ਹੈ ਵੀ ਜਿਹੜੀ ਸਾਡੀ ਯੂਨੀਅਨ ਖਤਮ ਹੋ ਚੁੱਕੀ ਆ, ਵੀ ਕੋਈ ਤੁਹਾਡਾ ਪ੍ਰਧਾਨ ਨਾ ਪੁਰਾਣਾ ਹੈ ਨਾ ਨਵਾਂ। ਵੀ ਮੈਂ ਸਭ ਨੂੰ ਬੇਨਤੀ ਕਰਦਾ ਵੀ ਹੁਣ ਇਸ ਟਾਈਮ ਕੋਈ ਪ੍ਰਧਾਨ ਨਹੀਂ ਹੈਗਾ, ਨਾ ਕੋਈ ਸੂਬਾ ਪ੍ਰਧਾਨ ਕਹਿੰਦੇ ਆ ਵੀ ਆਪਣੇ ਆਪ ਨਾਲ ਗੁਰਦੀਪ ਸਿੰਘ ਪ੍ਰਧਾਨ ਆ, ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਕੋਈ ਪ੍ਰਧਾਨ ਨਾ ਪੁਰਾਣਾ ਹੈ ਨਾ ਤੁਹਾਡਾ ਨਵਾਂ। ਵੀ ਸਾਨੂੰ ਉਹਨਾਂ ਨੇ ਕਿਹਾ ਵੀ ਜਿਹੜੇ ਪੁਰਾਣੇ ਮੈਂਬਰਾਂ ਦੀ ਕਮੇਟੀ ਹੈ, ਜੇ 12 ਤੋਂ 7 ਮੈਂਬਰ ਸਾਨੂੰ ਜ਼ਰੂਰੀ ਹੈ, ਵੀ ਉਹਨਾਂ ਦਾ ਮਤਾ ਪਾ ਕੇ ਸਾਨੂੰ ਕਰਾ ਦਿਓ, ਮੈਂ ਤੁਹਾਨੂੰ 2 ਘੰਟੇ ਵਿੱਚ ਸਰਟੀਫਿਕੇਟ ਸਾਨੂੰ ਮੈਂ
ਚਲੋ, ਇਹ ਤਾਂ ਇੱਕ ਗੱਲ ਹੁੰਦੀ, ਕਿਉਂਕਿ ਜਿੱਧਰ ਬਹੁਮਤ ਹੁੰਦਾ ਹੈ ਨਾ, ਇਹ ਤਾਂ ਇਹਨਾਂ ਨੂੰ ਵੀ ਪਤਾ, ਜਿੱਧਰ ਬਹੁਮਤ ਹੁੰਦਾ ਫਿਰ ਉੱਧਰ ਹੀ ਸਾਰਾ ਕੁਝ ਮਿਲਦਾ। ਪਰ ਧੰਨਵਾਦ ਹੈ ਇਹੋ ਜਿਹੇ ਅਫਸਰਾਂ ਦਾ। ਮੈਨੂੰ ਵੀ ਉਹਨਾਂ ਨੇ ਬਾਅਦ ਵਿੱਚ ਮੈਨੂੰ ਉਹਨਾਂ ਨੇ ਇਹਨਾਂ ਦੇ ਸਾਹਮਣੇ ਕਿਹਾ ਸੀ, ਕਹਿੰਦੇ ਪੱਤਰਕਾਰ ਸਾਹਿਬ ਤੁਸੀਂ ਆ ਜਾਇਆ ਕਰੋ ਇਹਨਾਂ ਦੇ ਬਜ਼ੁਰਗਾਂ ਦੇ ਨਾਲ, ਕਿਹਾ ਸੀ ਨਾ?
ਹਾਂਜੀ, ਜ਼ਰੂਰ ਕਿਹਾ ਵੀ ਤੁਸੀਂ ਨਾਲ ਆਇਓ।
ਕਹਿੰਦਾ ਤੁਸੀਂ ਨਾਲ ਆ ਜਾਇਆ ਕਰੋ, ਮੈਂ ਇਹਨਾਂ ਦੇ ਸਾਰੇ ਮਸਲੇ ਹੱਲ ਕਰ ਦੇਣੇ। ਧੰਨਵਾਦ ਹਰਜਿੰਦਰ ਸਿੰਘ ਜੀ, ਰਜਿਸਟਰਾਰ ਚੰਡੀਗੜ੍ਹ ਪੰਜਾਬ ਦੇ ਨੇ, ਉਹਨਾਂ ਦੇ ਨਾਲ ਸੁਪਰਡੈਂਟ ਸਾਹਿਬ, ਤਹਿ ਦਿਲੋਂ ਧੰਨਵਾਦ। ਜੇ ਕਿਤੇ ਰੋਪੜ ਸਾਡੇ ਕੋਲੋਂ ਘੁੰਮਦੇ ਘੁਮਾਉਂਦੇ ਆ ਗਏ,
ਅਸੀਂ ਸਨਮਾਨਿਤ ਕਰੂੰਗੇ, ਅਸੀਂ ਉਹਨਾਂ ਦਾ ਸਨਮਾਨਿਤ ਕਰਨਾ ਵੱਧ ਤੋਂ ਵੱਧ, ਜਿਨ੍ਹਾਂ ਨੇ ਸਾਨੂੰ ਵਾਸਤੇ ਰੱਖਿਆ ਜੀ।
ਲਓ ਜੀ, ਲਓ ਜੀ, ਇਹ ਸਾਰੇ ਖੁਸ਼ ਹੋਏ ਪਏ ਨੇ ਸਾਡੇ ਬਾਬੇ, ਹੈ ਨਾ ਹਰਿੰਦਰ ਜੀ, ਤੇ ਤੁਹਾਡਾ ਅਸੀਂ ਸਨਮਾਨ ਕਰਾਂਗੇ। ਧੰਨਵਾਦ ਤੁਹਾਡਾ, ਮੈਂ ਦੋਸਤ ਹਰਵਿੰਦਰ।